ਲਓ ਵੀ ਦੋਸਤੋ, ਅੱਜ ਦੀ ਇਹ ਵੀਡੀਓ ਲਾਟਰੀ ਆ ਤੁਹਾਡੇ ਲਈ। ਲਾਟਰੀ ਇਉਂ ਆ, ਇੱਕ ਤਾਂ ਪੂਰੀ ਕੱਦ ਵਾਲੀ ਬਾਡੀ ਵਾਲੀ ਘੋੜੀ, ਉੱਪਰੋਂ ਫੀਸ ਵੀ ਬਚਣੀ ਆ, ਮੇਟ ਹੋਈ ਹੋਈ ਆ, ਉਹ ਲਿਆਤੀ। ਤੇ ਦੋ ਨੰਬਰ ਤੇ ਆ ਬਸ਼ੀਰਾ, ਪੂਰਾ ਟੌਪ ਕੁਆਲਿਟੀ ਦਾ, ਚੰਗਾ ਮਾਰਕਾ, ਚੰਗਾ ਕੰਨ ਕੰਡੀਸ਼ਨ, ਲੰਮੀ ਲੱਤ, ਧੌਣ ਤੋਂ ਲੰਮੀ, ਜਾਇਜ਼ ਮੁੱਲ ਦਾ, ਹਜ਼ਾਰਾਂ 'ਚ ਵਛੇਰੇ ਦਾ ਮੁੱਲ ਆ, ਉਹ ਲਿਆਤਾ। ਤੇ ਦੋ ਜਾਨਵਰ ਅੱਜ ਦੀ ਵੀਡੀਓ 'ਚ ਦਿਖਾਤੇ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਤਰੀਕ ਨੌ ਜੂਨ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਤੇ ਦੋਸਤੋ ਅੱਜ ਦੋ ਜਾਨਵਰ ਦਿਖਾਉਣੇ ਤੁਹਾਨੂੰ। ਡਿਟੇਲ ਬਾਅਦ ਚ ਸਾਰੀ ਸੁਣ ਲਿਓ ਇੱਕ ਵਾਰ। ਜੇ ਵੀਡੀਓ ਪਸੰਦ ਆਈ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਤੇ ਸਭ ਤੋਂ ਪਹਿਲਾਂ ਆਪਾਂ ਵਛੇਰੇ ਬਾਰੇ ਜਾਣਕਾਰੀ ਦਿੰਦੇ ਹਾਂ। ਦੋਸਤੋ ਮਾਰਵਾੜੀ ਵਛੇਰਾ ਜੀ, ਇਹਦੇ ਮਗਰਲੇ ਦੋ ਪੈਰ ਚਿੱਟੇ, ਮੱਥੇ ਪਟਾ, ਅੱਠ ਤੋਂ ਦਸ ਮਹੀਨੇ ਉਮਰ ਆ ਬੱਚੇ ਦੀ, ਕੁੰਡੀ ਵਾਲਾ ਕੰਨ ਆ, ਪਟਾ ਪੁਟਾ ਐਨ ਪੂਰਾ ਪ੍ਰੋਪਰ, ਤੇ ਦੋ ਪੈਰ ਚਿੱਟੇ ਆ, ਲੰਬਾ ਲੰਬਾ ਸੋਹਣਾ, ਧੌਣ ਦੀ ਲੈਂਥ ਵੀ ਸੋਹਣੀ ਆ ਤੇ ਕੰਨ ਕੰਡੀਸ਼ਨ ਤੁਹਾਡੇ ਸਾਹਮਣੇ ਚੰਗੇ ਦੇਖ ਸਕਦੇ। ਬੱਚਾ ਚੰਗਾ ਘੋੜਾ ਜਿਹਨੇ ਬਣਾਉਣ ਵਾਸਤੇ ਲੈਣਾ ਉਹ ਦੇਖ ਸਕਦਾ, ਜਾਂ ਜਿਹਨੇ ਸਵਾਰੀ ਵਾਸਤੇ ਲੈਣਾ ਉਹ ਦੇਖ ਸਕਦਾ, ਜਾਂ ਜਿਹੜੇ ਭਰਾ ਦਾ ਸ਼ੌਂਕ ਹੁੰਦਾ ਵੀ ਬਸ ਆਪਾਂ ਥੋੜ੍ਹੇ ਜਿਹੇ ਹਜ਼ਾਰ ਕੁ ਰੁਪਈਏ ਲਾ ਕੇ ਨਾ ਲੈਣਾ ਵਛੇਰਾ, ਤਾਂ ਮਿੱਤਰੋ ਆਹ ਜਾਇਜ਼ ਮੁੱਲ ਦਾ ਤੁਹਾਡੀ ਜੇਬ ਦੇ ਅਨੁਸਾਰ ਬਣ ਜਾਣਾ। ਬਸ ਸਾਂਭਣ ਵਾਲੇ ਬਣੋ, ਬੱਚਾ ਚੰਗਾ ਬਣੋ। ਦੁੱਧੋਂ ਟੁੱਟ ਕੇ ਬੱਚੇ ਦੀ ਕਿਸੇ ਨੇ ਸੇਵਾ ਨਹੀਂ ਕਰੀ, ਬੱਚਾ ਕਮਜ਼ੋਰ ਬਹੁਤਾ ਪਰ ਚਾਰੂ ਚੂਰੂ ਪੂਰਾ ਦੋਸਤੋ, ਜਿਹੜੀ ਚੀਜ਼ ਮਰਜ਼ੀ ਸੱਟ ਦਿਓ ਖਾਊ ਪੂਰੀ। ਤੇ ਕੁੰਡੀ ਦੇਖੋ ਕਿੰਨੀ ਸੋਹਣੀ, ਕੁੰਡੀ ਨਾਲ ਕੁੰਡੀ ਟੱਚ ਹੋ ਜਾਂਦੀ, ਪਟਾ ਪੁਟਾ ਐਨ ਪੂਰਾ ਪ੍ਰੋਪਰ ਆ, ਨਾ ਚੌੜਾ ਜ਼ਿਆਦਾ ਨਾ ਜ਼ਿਆਦਾ ਪਤਲਾ, ਤੇ ਬਾਕੀ ਹੱਥਾਂ ਪੈਰਾਂ ਦਾ ਜਮਾਂ ਸਾਫ਼ ਆ, ਬਾਲ ਭੌਰੀਆਂ ਦਾ ਵੀ ਜਮਾਂ ਸਾਫ਼ ਆ, ਪੂਰਾ ਸਸਤਾ ਵਛੇਰਾ ਆਪਾਂ ਇੰਨਾ ਕਹਿ ਸਕਦੇ। ਨੰਬਰ ਦੋ ਤੇ ਆ ਘੋੜੀ ਚੈੱਕ ਕਰੋ, ਜਿਹੜੇ ਭਰਾ ਲਾਂਭਾ ਦਿੰਦੇ ਹੁੰਦੇ ਬਾਈ, ਮਜ਼ਬੂਤ ਬਾਡੀ ਦੀ, ਵੱਡੇ ਕੱਦ ਦੀ, ਤੋਰੇ ਵਾਲੀ ਘੋੜੀ ਚਾਹੀਦੀ। ਦੇਖੋ ਆਉਂਦੀ ਹੈ ਨਾ ਪੱਬਾਂ ਤੇ ਉੱਡਦੀ। ਤੇ ਮਿੱਤਰੋ ਬਾਡੀਦਾਰ ਘੋੜੀ ਲਿਆਤੀ, ਚੰਗੀ ਹਾਈਟ ਦੀ ਆ ਤੇ ਮੇਟ ਵੀ ਹੋਈ ਆ। ਸਾਰੀ ਡਿਟੇਲ ਹੀ ਆ ਇਹਦੀ ਤਾਂ ਮੈਂ ਸਾਰੀ, ਬਸ ਵੀਡੀਓ ਪੂਰੀ ਸੁਣ ਲਓ। ਗਲਡੀ ਚੰਬੀ ਦੋਸਤੋ ਘੋੜੀ ਆ, ਪੰਜ ਸਾਲ ਉਮਰ ਹੋਈ ਆ, ਇਕਾਹਠ ਇੰਚ ਇਹਦੀ ਹਾਈਟ ਆ, ਹੱਥਾਂ ਪੈਰਾਂ ਦੀ ਇਹ ਵੀ ਪੂਰੀ ਸਾਫ਼ ਆ। ਬਾਡਾ ਬੂਡਾ ਦੇਖੋ ਕਿੰਨਾ ਘੋੜਾ ਹੀ ਲੱਗ ਗਿਆ, ਤੇ ਪੁੱਠਾ ਪਾਠਾ ਹਿੱਕ ਹੁੱਕ ਪੂਰੀ ਮਜ਼ਬੂਤ ਤੇ ਤੋਰੇ ਤੋਰੇ ਦੀ ਚੰਗੇ, ਖੜਨੇ ਖੁੜਨੇ ਵੀ ਚੰਗੇ। ਦੇਖੋ ਛੋਟਾ ਕੰਨ, ਕੁੰਡੀ ਵਾਲਾ ਕੰਨ, ਕੁੰਡੀ ਨਾਲ ਕੁੰਡੀ ਟੱਚ ਹੁੰਦੀ ਆ, ਅੱਗੇ ਕਲਿੱਪ ਆਊ ਸਾਰੀ, ਦੇਖ ਲਿਓ ਕੰਨ ਦੇ ਨੇੜੋਂ। ਤੇ ਗਰਦਨ ਗੁਰਦਨ ਦਾ ਜਿਹੜਾ ਮੰਨ ਲਓ ਆਪਾਂ ਮਣੀਆਂ ਬੋਲਦੇ ਹੁੰਦੇ ਆ, ਮਣੀਆਂ ਮੁਣੀਆਂ ਪੂਰਾ ਪਰਫੈਕਟ ਆ। ਇੱਕ ਹਿਸਾਬ ਦੀ ਘੋੜੀ ਦਾ ਰੰਗ ਹੀ ਚੰਬਿਆਂ ਵਾਲਾ ਆ ਗਿਆ, ਕਰੈਕਟਰ ਤਾਂ ਸਾਰੇ ਮਾਰਵਾੜੀਆਂ ਵਾਲੇ ਆ। ਇੰਨੀ ਜ਼ਿਆਦਾ ਬਰੀਕੀ ਤਾਂ ਮਾਰਵਾੜੀ 'ਚ ਵੀ ਨਹੀਂ ਛੇਤੀ ਹੁੰਦੀ। ਪੈਰ ਦਾ ਸਾਈਜ਼ ਚੈੱਕ ਕਰ ਲਓ, ਇੱਕ ਬਾਡੀ ਦੇਖ ਲਓ, ਕਿਉਂਕਿ ਜੇ ਬਰੀਕੀ ਆ ਜੇ ਤਾਂ ਮਜ਼ਬੂਤੀ ਨਹੀਂ ਹੁੰਦੀ। ਆਹ ਘੋੜੀ 'ਚ ਦੋਨੇ ਚੀਜ਼ਾਂ ਹੀ ਆ, ਮਜ਼ਬੂਤੀ ਦੇ ਨਾਲ ਨਾਲ ਬਰੀਕੀ ਵੀ ਆ। ਦੇਖੋ ਕੰਨ ਦੇਖੋ ਕਿੰਨਾ ਸੋਹਣਾ, ਕੋਈ ਓਵਰਲੈਪ ਨਹੀਂ, ਕੁੰਡੀ ਨਾਲ ਕੁੰਡੀ ਟੱਚ ਹੁੰਦੀ ਆ, ਤੇ ਬਾਲ ਭੌਰੀਆਂ ਦੀ ਸਾਫ਼ ਆ ਦੋਸਤੋ।
ਸਵਾਰੀ ਸੂਰੀ ਦੀ ਪਾਸ ਆ ਤੇ ਆਪਣੇ ਵਾਲੇ ਬਾਜ ਤੋਂ ਜਿਹੜਾ ਰੌਲੀ ਵਾਲੇ ਅਰਜਨ ਦਾ ਬੱਚਾ, ਉਹ ਤੋਂ ਮੇਟ ਹੋ ਗਈ ਜੀ। ਮੀਟਿੰਗ ਦੀ ਫੋਟੋ ਵੀਡੀਓ ਮਿਲ ਜੂ। ਹਿੱਕ ਬਾਡੀ ਦੀ ਪੂਰੀ ਖੁੱਲ੍ਹੀ ਆ, ਤੋਰੇ ਤਾਰੇ ਦੀ ਚੰਗੀ ਆ। ਜਿਹੜੇ ਵੀ ਭਰਾ ਦੇ ਪਸੰਦ ਹੋਈ, ਨੰਬਰ ਥੱਲੇ ਚੱਲੀ ਜਾਂਦਾ, ਸੰਪਰਕ ਕਰ ਲਿਓ ਇੱਕ ਵਾਰ। ਚਾਲ ਦੀਆਂ ਦੋ ਕਲਿੱਪਾਂ ਲਾਈਆਂ, ਉਹ ਦੇਖ ਲਓ। ਬਾਕੀ ਆਪ ਆ ਕੇ ਚੜ੍ਹ ਕੇ ਦੇਖੋ, ਸਵਾਦ ਲਿਆ ਦੂ ਯਾਰ ਘੋੜੀ। ਤੁਰੇ ਧੂਰੇ ਧੂਰੇ ਵਾਲੀ ਛੋਟੀ ਵੱਡੀ ਚਾਲ ਦੋਨੇ ਚਾਲਾਂ ਚੱਲਦੀ ਆ। ਬਾਕੀ ਚਾਂਸ ਪੂਰੇ ਨੁਕਰੇ ਬੱਚੇ ਦੇ ਦਿੰਦੇ। ਪਹਿਲਾਂ ਵੀ ਇੱਕ ਬੱਚਾ ਦਿੱਤਾ ਸੀ, ਨੁਕਰਾ ਦਿੱਤਾ ਉਹਨੇ, ਤੇ ਹੁਣ ਦੁਬਾਰਾ ਫੇਰ ਨੁਕਰੇ ਘੋੜੇ ਤੋਂ ਮੇਟ ਹੋਈ ਹੋਈ ਆ। ਮੀਟਿੰਗ ਦੀ ਫੋਟੋ ਵੀਡੀਓ ਬਕਾਇਦਾ ਸਲਿੱਪ ਵੀ ਮਿਲ ਜੂ ਤੁਹਾਨੂੰ। ਦੋਸਤੋ, ਆ ਕੇ ਕਰ ਲਓ ਪਸੰਦ ਘੋੜੀ ਜਾਂ ਵਛੇਰਾ, ਦੋਨਾਂ ਜਿਹੜਾ ਵੀ ਪਸੰਦ ਹੁੰਦਾ ਆ ਕੇ ਖਰੀਦ।